ਸਕੀਮ ਨੂੰ ਲੈ ਕੇ ਜੇ ਦੇਖਿਆ ਜਾਵੇ ਤਾਂ ਲਗਾਤਾਰ ਵਿਰੋਧ ਹੋ ਰਿਹਾ ਹੈ। ਸਰਕਾਰ ਨੂੰ ਘੇਰਿਆ ਜਾ ਰਿਹਾ ਹੈ ਕਿ clean chit ਆਖਰਕਾਰ ਮੰਤਰੀ ਨੂੰ ਕਿਵੇਂ ਦੇਤੀ। punjab ਬੰਦ ਦਾ ਦਲਿਤਾਂ ਨੇ ਬੁਲਾਇਆ ਹੋਇਆ ਹੈਗਾ ਤੇ ਉਸ ਤੋਂ ਬਾਅਦ ਪਹਿਲਾਂ ਦੇਖਿਆ ਜਾਵੇ ਤਾਂ Aam Aadmi Party ਦੇ ਵੱਲੋਂ captain amarinder singh ਦੇ ਸਿਸਵਾਂ ਫਾਰਮ house ਦੇ ਘਿਰਾਓ ਵਾਸਤੇ ਜਿਹੜਾ ਤਿਆਰੀ ਸ਼ੁਰੂ ਕਰਤੀ। ਹਾਲਾਂਕਿ ਉਹਨਾਂ ਨੂੰ ਰੋਕ ਲਿਆ ਗਿਆ ਹੈਗਾ, ਬੈਰੀਗੇਟਿੰਗ ਕੀਤੀ ਗਈ ਹੈ ਪੁਲਿਸ ਨੇ। ਇਹ ਨਿਊ chandigarh ਦਾ ਏਰੀਆ ਤੁਹਾਨੂੰ ਇਹ ਦੱਸ ਦਈਏ, ਇੱਕ ਪਾਸੇ ਨਿਊ chandigarh ਪੈਂਦਾ, ਦੂਜੇ ਪਾਸੇ ਸਿਸਵਾਂ ਫਾਰਮ house ਨੂੰ ਜਾਂਦਾ ਰਸਤਾ ਹੈਗਾ ਤੇ Aam Aadmi Party ਦੇ ਲੀਡਰ ਨੇ ਜਿਹੜੇ ਉਹ ਵਿਰੋਧ ਤੇ ਬੈਠੇ ਹੋਏ ਨੇ, ਕਾਲੀ ਝੰਡੀਆਂ ਲੈ ਕੇ ਪਹੁੰਚੇ ਨੇ, ਜਿਹਦੇ ਵਿੱਚ ਕਿ ਵਿਰੋਧੀ ਧਿਰ ਦੇ ਨੇਤਾ ਹਰਪਾਲ ਸਿੰਘ ਚੀਮਾ, ਦੂਜੇ ਪਾਸੇ ਨਾਲ ਉਹਨੂੰ ਦੇਖਿਆ ਜਾਵੇ ਡਿਪਟੀ ਲੀਡਰ ਉਹ ਵਿਧਾਨ ਸਭਾ ਨੇ ਜਿਹੜੇ Aam Aadmi Party ਦੇ ਬੀਬੀ ਸਰਬਜੀਤ ਕੌਰ ਮਾਨੂਕੇ, ਉਹ ਇੱਥੇ ਪਹੁੰਚੇ ਹੋਏ ਹੈਗੀਆਂ ਨੇਗੀਆਂ। ਨਾਲ ਹੀ ਜਿਹੜੇ ਵਿਧਾਇਕ ਨੇ, ਮੀਤ ਹੇਅਰ ਦੀ ਗੱਲ ਹੋਵੇ ਜਾਂ ਫਿਰ ਰੁਪਿੰਦਰ ਰੂਬੀ ਹੋਵੇ, ਉਹ ਸਾਰੇ ਨੇ ਜਿਹੜੇ ਇੱਥੇ ਪਹੁੰਚੇ ਹੋਈਆਂ ਹੈਗੀਆਂ ਨੇਗੀਆਂ ਤੇ ਕਿਹਾ ਜਾ ਸਕਦਾ ਹੈ ਕਿ ਆਖਰਕਾਰ ਜਿਹੜਾ protest ਹੈ ਇਹ ਲੰਬਾ ਚੱਲਣ ਵਾਲਾ ਹੈਗਾ। ਕਿਹਾ ਜਾ ਸਕਦਾ ਕਿ ਇਸ protest ਦੇ ਵਿੱਚ ਚੀਮਾ ਜੀ ਫਾਰਮ house ਘੇਰਨ ਚੱਲੇ ਸੀਗੇ, ਹਾਲਾਂਕਿ ਸਰਕਾਰ ਨੇ ਤਾਂ ਜੇ ਦੇਖਿਆ ਜਾਵੇ ਉਹ ਤੇ ਆਪਦੀ ਇੱਕ ਜਾਂਚ ਕਰਾ ਲਈ ਹੈ, ਤੁਹਾਨੂੰ ਜਾਂਚ ਤੇ ਭਰੋਸਾ ਨਹੀਂ ਗਾ।
ਦੇਖੋ, ਅਸੀਂ ਤੁਹਾਡੇ ਮੀਡੀਆ ਦੇ ਜ਼ਰੀਏ ਪਹਿਲਾਂ ਹੀ ਰਿਪੋਰਟ ਰੱਦ ਕੀਤੀ ਆ, ਕਿਉਂਕਿ ਇੱਕ ਮੰਤਰੀ ਦੇ ਖਿਲਾਫ ਆਈਏਐਸ ਅਧਿਕਾਰੀਆਂ ਦੀ ਕੋਈ ਜੁਰਤ ਨਹੀਂ ਬਣਦੀ ਕਿ ਉਹਦੇ ਖਿਲਾਫ ਉਹ ਲਿਖ ਦੇਣਗੇ। ਸੋ ਇਹ ਬਹੁਤ ਵੱਡਾ ਘਪਲਾ ਹੋਇਆਗਾ। ਜਿਹੜਾ ਇਹ ਸਕੀਮ ਬੰਦ ਹੋਈ ਹੈਗੀ, ਇਹਦੇ ਵਿੱਚ punjab ਸਰਕਾਰ ਦੋਸ਼ੀ ਆ। ਸੋ Aam Aadmi Party ਦੀ ਪਹਿਲਾਂ ਵੀ ਮੰਗ ਸੀ, ਅੱਜ ਵੀ ਮੰਗ ਆ, ਇਹਨੂੰ ਤੁਰੰਤ ਬਰਖਾਸਤ ਕਰਕੇ ਇਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਜੇਲ੍ਹ ਭੇਜਿਆ ਜਾਵੇ ਔਰ ਨਾਲ ਦੀ ਨਾਲ ਜਿਹੜਾ ਹੈਗਾ ਜੇਲ੍ਹ ਭੇਜ ਕੇ ਨਾਲ ਦੀ ਨਾਲ ਜਿਹੜਾ ਹੈਗਾ ਇਹਦੀ ਜਾਂਚ ਸੀਬੀਆਈ ਨੂੰ ਸੌਂਪੀ ਜਾਵੇ ਔਰ ਉਹ ਸੀਬੀਆਈ ਦੀ ਜਾਂਚ ਦੀ ਨਿਗਰਾਨੀ ਜਿਹੜੀ ਆ ਹਾਈ ਕੋਰਟ ਦਾ ਜੱਜ ਕਰੇ।
ਤੇ ਜਿਹੜੇ ਹਿਸਾਬ ਦੇ ਨਾਲ ਸਰਕਾਰ ਕਹਿੰਦੀ ਹੈ ਕਿ ਦਲਿਤਾਂ ਨੇ ਬੰਦ ਵੀ ਬੁਲਾ ਰੱਖਿਆ punjab ਦੇ ਵਿੱਚ, ਉਹਨੂੰ ਸਮਰਥਨ ਦਿਓਗੇ? ਦਲਿਤਾਂ ਵੱਲੋਂ ਬੰਦ ਵੀ ਬੁਲਾਇਆ ਗਿਆ 10 ਤਰੀਕ ਨੂੰ punjab ਦੇ ਵਿੱਚ।
ਬਿਲਕੁਲ, 10 ਤਰੀਕ ਨੂੰ ਜਿਹੜਾ ਦਲਿਤਾਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ, Aam Aadmi Party ਦੀ ਸਪੋਰਟ ਕਰਦੀ ਆ। Aam Aadmi Party ਉਸ ਬੰਦ ਦੇ ਵਿੱਚ ਸ਼ਾਮਲ ਹੋਊਗੀ।
ਚੀਮਾ ਜੀ, ਦੇਖਿਆ ਜਾਵੇ ਪਹਿਲਾਂ ਹੀ ਲੱਗਦਾ ਸੀਗਾ ਕਿ ਅੱਗੇ ਤਾਂ ਜਾਣ ਨਹੀਂ ਦੇਣਾ ਹੈਗਾ, ਸਿੰਬੋਲਿਕ ਕਹਿ ਸਕਦੇ ਹਾਂ protest ਨੂੰ, ਜਾਂ ਫਿਰ Aam Aadmi Party ਅੱਗੇ ਜਾਣ ਦੀ ਵੀ ਕੋਸ਼ਿਸ਼ ਕਰੂਗੀ?
ਬਿਲਕੁਲ, ਅੱਜ ਅਸੀਂ protest ਕਰਦੇ ਹਾਂ, ਬਿਲਕੁਲ ਜਾਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡਾ ਸੰਵਿਧਾਨਕ ਹੱਕ ਆ protest ਕਰਨਾ। ਜੋ ਸਰਕਾਰ ਜਿਹੜੀ ਆ ਉਹ ਗੁੰਡਾਗਰਦੀ ਤੇ ਉਤਰ ਆਈ। ਅੱਜ ਸਾਰੇ ਚੁਣੇ ਹੋਏ ਨੁਮਾਇੰਦੇ ਜਿਹੜੇ ਸੜਕਾਂ ਤੇ ਬੈਠੇ ਨੇਗੇ, ਧਰਨਾ ਦੇ ਰਹੇ ਹੈਗੇ। ਸੋ punjab ਦੇ ਮਹਾਰਾਜਾ ਸਾਹਿਬ ਸੁੱਤੇ ਪਏ ਨੇ, ਸਿਸਵਾਂ ਫਾਰਮ house ਦੇ ਵਿੱਚ ਬੈਠੇ ਨੇਗੇ। ਉਹ ਤਾਂ ਸਰਕਾਰੀ ਨਿਵਾਸ ਤੇ ਵੀ ਨਹੀਂ ਜਾਂਦੇ, ਉਹ ਤਾਂ ਪ੍ਰਾਈਵੇਟ ਘਰ ਦੇ ਵਿੱਚ ਬਹਿ ਕੇ ਸਰਕਾਰ ਚਲਾ ਰਹੇ ਨੇਗੇ। ਪ੍ਰਾਈਵੇਟ ਘਰ ਦੇ ਵਿੱਚ ਤਾਂ ਬੈਠੇ ਨੇ ਕਿਉਂਕਿ punjab ਦਾ ਲੁੱਟਿਆ ਹੋਇਆ ਮਾਲ, ਜਿਹੜੇ punjab 'ਚ ਲੁੱਟ ਕੇ ਆਉਂਦਾ ਮਾਲ, ਉਹ ਇੱਥੇ ਆ ਕੇ ਜਮ੍ਹਾਂ ਹੁੰਦਾਗਾ।
ਬਿਲਕੁਲ, ਲੀਡਰ ਆਪੋਜੀਸ਼ਨ ਸੀਗੇ ਹਰਪਾਲ ਚੀਮਾ ਤੇ ਉਹਨਾਂ ਦਾ ਕਹਿਣਾ ਕਿ ਬੰਦ ਨੂੰ ਵੀ ਅਸੀਂ ਸਮਰਥਨ ਦੇਵਾਂਗੇ। ਡਿਪਟੀ ਲੀਡਰ ਬੀਬੀ ਸਰਬਜੀਤ ਕੌਰ ਮਾਨੂਕੇ ਨੇ। ਬੀਬੀ ਜੀ, ਦੇਖਿਆ ਜਾਵੇ ਕਿੰਨਾ ਕੁ ਬੱਚਿਆਂ ਤੇ ਅਸਰ ਪਿਆ ਇਸ ਸਕੀਮ ਦਾ, ਜੇਕਰ ਨਹੀਂ ਮਿਲੀ ਹੈਗੀ?
150 ਕਾਲਜਾਂ ਨੇ ਮਤਾ ਪਾਤਾ ਵੀ ਅਸੀਂ ਐਸਸੀ ਬੱਚਿਆਂ ਨੂੰ ਐਡਮਿਸ਼ਨ ਨਹੀਂ ਦਵਾਂਗੇ, ਜਿਹਦੇ ਨਾਲ 3.5 ਲੱਖ ਬੱਚੇ ਦਾ ਭਵਿੱਖ ਖਤਰੇ 'ਚ ਆ ਗਿਆ।
ਪਿਛਲੇ ਜਿਹੜੇ 2.5-3 ਲੱਖ ਬੱਚਾ, ਉਹ ਅਜੇ ਡਿਗਰੀਆਂ ਭਰ ਚੁੱਕੇ ਆ, ਪਰ ਉਹਨੂੰ ਸਰਟੀਫਿਕੇਟ ਨਹੀਂ ਮਿਲ ਸਕਦੇ। ਕਿਉਂ? ਕਿਉਂਕਿ ਇਹਨਾਂ ਦਾ ਮੰਤਰੀ ਜਿਹੜਾ ਉਹ ਕਰਪਟ ਆ, ਉਹਨੇ 64 ਕਰੋੜ ਦਾ ਘੁਟਾਲਾ ਕਰਾਇਆ। ਹੁਣ ਸਭ ਤੋਂ ਵੱਡੀ ਗੱਲ, ਇੰਨੀ ਛੇਤੀ ਜਿਹੜੀ ਇਹਨੇ clean chit ਦਿੱਤੀ ਆ, ਇਹਨੇ ਕਿਹੜੇ ਕਾਲਜ ਤੋਂ ਆਡਿਟ ਦੀ ਰਿਪੋਰਟ ਮੰਗਾਈ, ਕਿਹੜੇ ਕਾਲਜ ਦੇ ਖਾਤੇ ਮੰਗਾਏ? ਦੂਸਰੀ ਗੱਲ, ਹੁਣ ਇਹ ਕਹਿ ਰਹੇ ਵੀ 7 ਘੁਟਾਲਾ 7 ਕਰੋੜ ਦਾ ਰਹਿ ਗਿਆ। ਕੀ 7 ਕਰੋੜ ਦਾ ਘੁਟਾਲਾ ਘੁਟਾਲਾ ਨਹੀਂ? ਕਿਹੜਾ ਮੰਤਰੀ ਸਸਪੈਂਡ ਕੀਤਾ, ਕਿਹੜਾ ਅਫਸਰ ਸਸਪੈਂਡ ਕੀਤਾ? ਇਹ ਸਰਕਾਰ ਦਲਿਤਾਂ ਦੇ ਹੱਕ ਖਾਣ ਵਾਲੀ ਸਰਕਾਰ ਆ, ਦਲਿਤ ਵਿਰੋਧੀ ਸਰਕਾਰ ਆ। ਅਸੀਂ ਕੈਪਟਨ ਸਾਹਿਬ ਕੋਲੇ ਆਏ ਆ ਵੀ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਜਾਂਚ ਕਰਾ ਲਓ, ਜਿਹੜਾ ਜਦ ਤੱਕ ਮੰਤਰੀ ਨੂੰ ਬਰਖਾਸਤ ਕਰੋ। ਔਰ ਵੈਸੇ ਕੈਪਟਨ ਸਾਹਿਬ ਸਾਡੇ ਲੱਗਦਾ ਵੀ ਦਲਿਤਾਂ ਤੋਂ ਵੋਟ ਮੰਗਣ ਜੋਗੇ, ਉਹਨਾਂ ਨੂੰ ਹੱਕ ਦੇਣ ਜੋਗੇ ਨਹੀਂ ਹੈ।
ਬੀਬੀ ਜੀ, ਲੱਗਦਾ ਕਿ ਇਹ ਕਿਉਂਕਿ ਦੋ ਮਸਲੇ ਚੱਲ ਰਹੇ ਨੇ punjab 'ਚ, ਕਿਸਾਨੀ ਦਾ ਤੇ ਦੂਜਾ ਪੋਸਟ ਮੈਟ੍ਰਿਕ ਦਾ। 10 ਤਰੀਕ ਨੂੰ ਦਲਿਤਾਂ ਨੇ ਬੰਦ ਬੁਲਾਇਆ punjab 'ਚ, ਸਮਰਥਨ ਕਰੋਗੇ ਉਹਦਾ?
100% Aam Aadmi Party ਵੱਲੋਂ ਨਹੀਂ, ਦਲਿਤ ਭਾਈਚਾਰੇ ਦੀ ਧੀ ਹੋਣ ਦੇ ਨਾਤੇ ਸਮਰਪਿਤ ਕਰ ਉੱਥੇ ਖੜੂੰਗੀ। ਜਿੱਥੇ ਜਿੱਥੇ ਬੁਲਾਉਣਗੇ ਉੱਥੇ ਉੱਥੇ ਜਾਊਂਗੀ punjab 'ਚ। ਪਾਰਟੀ ਬਾਅਦ 'ਚ, ਪਹਿਲਾਂ ਮੈਂ ਦਲਿਤਾਂ ਦੀ ਧੀ ਹਾਂ, ਦਲਿਤਾਂ ਦੇ ਹੱਕਾਂ ਲਈ ਡਟ ਕੇ ਖੜੂੰਗੀ।
ਬਿਲਕੁਲ। ਬਲਜਿੰਦਰ ਕੌਰ ਤੇ ਜੇ ਦੇਖਿਆ ਜਾਵੇ ਰੁਪਿੰਦਰ ਰੂਬੀ ਸਾਡੇ ਨੇ। ਰੂਬੀ ਜੀ, ਕਿੰਨਾ ਕੁ ਦੇਖਦੇ ਹੋ, ਪਿੰਡਾਂ 'ਚੋਂ ਆਉਂਦੇ ਹੋ ਤੁਸੀਂ, ਕਿ ਦਲਿਤ ਪਰਿਵਾਰਾਂ ਦੇ ਜਵਾਕ ਪਹਿਲਾਂ ਕਿੰਨਾ ਕੁ ਲਾਹਾ ਲੈ ਲੈਂਦੇ ਸੀ ਸਕੀਮ ਦਾ ਤੇ ਅੱਜ ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਨੂੰ?
ਬਿਲਕੁਲ ਨੁਕਸਾਨ ਤਾਂ ਹੋਇਆ ਹੀ ਹੈ। ਬਹੁਤ ਸਦੀਆਂ ਤੋਂ ਬਾਅਦ ਦਲਿਤ ਪਰਿਵਾਰਾਂ ਦੇ ਬੱਚਿਆਂ ਨੂੰ ਕੋਈ ਸਕੀਮ ਮਿਲੀ ਸੀ, ਉਹਨਾਂ ਦੇ ਕੋਈ ਸਕੀਮ ਮਿਲੀ ਸੀ ਜਿਹੜੀ ਕਿ ਉਹਨਾਂ ਲਈ ਸਹਾਈ ਸੀ, ਉਹ ਪੜ੍ਹ ਲਿਖ ਸਕਦੇ ਸੀਗੇ। ਪਰ ਧਰਮਸੋਤ ਸਾਧੂ ਸਿੰਘ ਜੀ ਜਿਹੜੇ ਹੈਗੇ ਨੇ, sadhu singh dharamsot ਜੀ, ਇੰਨੀ ਮਾੜੀ ਨੀਤੀ ਬਣਾਈ ਇਹਨਾਂ ਨੇ, ਐਡੇ ਘਪਲੇ ਕੀਤੇ ਆ, 63 ਕਰੋੜ ਰੁਪਏ ਦਾ ਘਪਲਾ। ਦੇਖੋ, ਜਿਹੜੇ ਪੁਰਾਣੇ ਹਲਕੇ ਚੋਂ ਆਏ ਸੀਗੇ, ਉੱਥੇ ਵੀ ਅਮਲੋਹ ਦੇ ਵਿੱਚ 53% ਆਬਾਦੀ ਦਲਿਤਾਂ ਦੀ ਸੀਗੀ, ਫਿਰ ਵੀ ਇਹਨਾਂ ਨੇ ਸ਼ਰਮ ਨਹੀਂ ਕੀਤੀ ਕਿ ਮੈਂ ਉਹਨਾਂ ਲੋਕਾਂ ਦੀਆਂ ਵੋਟਾਂ ਨਾਲ ਜਿੱਤ ਕੇ ਇੱਥੇ ਆਇਆ, ਐਡਾ ਵੱਡਾ ਘਪਲਾ ਕਰਤਾ। ਫਿਰ ਕੇਂਦਰ ਸਰਕਾਰ ਨੇ 2016-17 ਦੇ ਵਿੱਚ ਕਹਿਤਾ ਸੀਗਾ ਕਿ ਇਹ ਰਾਜਾਂ ਦੀ ਜ਼ਿੰਮੇਵਾਰੀ ਹੋਊਗੀ, ਫਿਰ ਵੀ ਸਰਕਾਰ ਨੇ ਇਹ ਜ਼ਿੰਮੇਵਾਰੀ ਨਹੀਂ ਨਿਭਾਈ। ਕਿੰਨੇ ਹੀ ਵਿਦਿਆਰਥੀ ਪੜ੍ਹਾਈ ਤੋਂ ਵਾਂਝੇ ਰਹਿ ਗਏ, ਕਿੰਨੇ ਹੀ ਵਿਦਿਆਰਥੀਆਂ ਨੂੰ ਰੋਲ ਨੰਬਰ ਨਹੀਂ ਮਿਲੇ, ਕਿੰਨੇ ਹੀ ਵਿਦਿਆਰਥੀ ਜਿਹੜੇ ਪੜ੍ਹ ਗਏ ਸੀ ਉਹਨਾਂ ਨੂੰ ਡਿਗਰੀਆਂ ਨਹੀਂ ਮਿਲੀਆਂ। ਸੋ ਸਰਾਸਰ ਦਲਿਤਾਂ ਨਾਲ ਧੱਕਾ ਹੈ। ਸੋ ਮੈਂ ਚਾਹੁੰਦੀ ਹਾਂ ਕਿ ਉਹ ਅਸਤੀਫਾ ਦੇਣ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਆਪਦੇ ਇਹੋ ਜਿਹੇ ਕਾਰਨਾਮੇ ਤੇ ਸ਼ਰਮ ਆਉਣੀ ਚਾਹੀਦੀ ਹੈ।
ਤੁਸੀਂ ਘਰ ਘੇਰਨ ਆਏ ਹੋ, ਸਰਕਾਰੀ ਘਰ ਤਾਂ ਕੈਪਟਨ ਦਾ ਦੂਜੇ ਪਾਸੇ ਹੈ, ਇੱਧਰ ਫਿਰ ਤੁਸੀਂ ਪਹਿਲਾਂ ਵੀ ਘੇਰਿਆ ਸੀਗਾ, ਫਾਰਮ house ਕੰਨੀ ਕਿਉਂ ਆਉਂਦੇ ਹੋ ਵਾਰੀ-ਵਾਰੀ?
ਦੇਖੋ, ਉਹ ਸਰਕਾਰੀ ਘਰ ਤਾਂ ਉਹ ਰਹਿੰਦੇ ਨਹੀਂ, ਉਹ ਤਾਂ ਪਹਾੜਾਂ ਦੇ ਵਿੱਚ ਸਿਸਮਾ ਫਾਰਮ house ਦੇ ਵਿੱਚ ਰਹਿੰਦੇ ਆ। ਇਹ punjab ਦਾ ਬੱਚਾ ਬੱਚਾ ਜਾਣਦਾ ਹੈ ਕਿ ਉਹਨਾਂ ਨੂੰ punjab ਦਾ ਕੋਈ ਦਰਦ ਨਹੀਂ, punjab ਦੇ ਲੋਕਾਂ ਦੀ ਉਹਨਾਂ ਨੂੰ ਕੋਈ ਪਰਵਾਹ ਨਹੀਂ। ਉਹ ਪਹਾੜਾਂ ਦੇ ਵਿੱਚ ਰਹਿੰਦੇ, ਸਿਰਫ ਸਿਸਮਾ ਫਾਰਮ house, ਇਹ ਸਾਰਿਆਂ ਨੂੰ ਪਤਾ। ਇਸ ਕਰਕੇ ਅਸੀਂ ਇੱਥੇ ਆਉਣੇ ਆ ਕਿ ਉਹ ਜਾਗਣ, ਉਹਨਾਂ ਦੇ ਕੰਨਾਂ ਦੇ ਉੱਤੇ ਕੋਈ ਜੂੰ ਸਰਕੇ ਤੇ ਉਹ ਗਰੀਬ ਤੇ ਦਲਿਤ ਪਰਿਵਾਰਾਂ ਦੇ ਬੱਚਿਆਂ ਦਾ ਵਜ਼ੀਫਾ ਜਾਰੀ ਕਰਨ, ਨਾ ਕਿ ਉਹ ਆਪਦੇ ਜਿਹੜੇ ਸਾਧੂ ਨਹੀਂ, ਜਿਹੜੇ ਚੋਰ ਮੰਤਰੀ ਨੇ, ਉਹਨਾਂ ਨੂੰ ਸ਼ਰਨ ਦੇਣ, ਉਹਨਾਂ ਨੂੰ ਬਚਾਉਣ। ਸੀਬੀਆਈ ਦੀ ਜਾਂਚ ਹੋਣੀ ਚਾਹੀਦੀ ਹੈ, ਉਹਨਾਂ ਨੂੰ ਬਚਾਇਆ ਗਿਆ ਹੈ। ਇਹਦਾ ਮਤਲਬ ਕਿ ਉਹ ਵੀ ਰਲੇ ਹੋਏ ਨੇ ਵਿੱਚ।
ਬਿਲਕੁਲ, ਤੁਸੀਂ ਦੇਖੋ ਕਿ ਜਿਹੜੇ ਲੀਡਰ ਨੇ ਸਾਰੇ ਉਹ ਕਰ ਰਹੇ ਨੇ। ਬੀਬੀ ਜੀ, ਕਿਹਾ ਇਹ ਗਿਆ ਸੀਗਾ, sadhu singh dharamsot ਕਹਿੰਦੇ ਮੈਂ ਤਾਂ ਠੀਕ ਆਂਗਾ, ਅਫਸਰਾਂ ਦੀ ਗਲਤੀ ਹੈਗੀ ਇਹਦੇ 'ਚ।
ਜਿਹੜੇ ਸਟੂਡੈਂਟਸ ਦੇ ਨਾਲ, ਜਿਹੜੇ ਵਿਦਿਆਰਥੀਆਂ ਦੇ ਨਾਲ ਧੋਖਾ ਹੋਇਆ, ਉਹਨਾਂ ਨੂੰ ਪੁੱਛ ਕੇ ਦੇਖੋ, ਜਿਨ੍ਹਾਂ ਦੀ ਅੱਜ ਪੜ੍ਹਾਈ ਬੰਦ ਹੋ ਗਈ, ਜਿਨ੍ਹਾਂ ਦੀ ਪੜ੍ਹਾਈ ਠੱਪ ਹੋ ਗਈ, ਜਿਹੜੇ ਇਸ ਚੋਰ ਮੰਤਰੀ ਦੀ ਬਦੌਲਤ, ਚੋਰ ਮੰਤਰੀ ਦੀ ਵਜ੍ਹਾ ਕਰਕੇ ਜਿਹੜੇ ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਸਟੂਡੈਂਟ ਆ, ਜਿਨ੍ਹਾਂ ਨੇ ਆਪਣੀ ਪੜ੍ਹਾਈ ਪੂਰੀ ਕਰਨੀ ਸੀ, ਉਹ ਘਰੇ ਬੈਠ ਗਏ ਨੇ। ਸੋ ਜੇ ਕੋਈ ਆਪ ਕਹੀ ਜਾਵੇ ਕਿ ਉਹ ਸੱਚ ਬੋਲਦਾ, ਜਿਹੜੀ ਸੱਚਾਈ ਆ ਜਾਂ ਕਿਹਨੇ ਚੋਰੀ ਕੀਤੀ ਆ, ਕਿਹਨੇ ਸਟੂਡੈਂਟਸ ਦੇ ਹੱਕਾਂ ਤੇ ਡਾਕਾ ਮਾਰਿਆ ਆ, ਇਹ punjab ਦੱਸੂਗਾ, ਇਹ ਲੋਕ ਦੱਸ ਰਹੇ ਨੇ। ਲੋਕ ਅਸੀਂ ਐਵੇਂ ਨਹੀਂ ਜਿਹੜੇ ਅੱਜ ਇੰਨੀ ਤਾਦਾਦ ਦੇ ਵਿੱਚ ਇੱਥੇ ਸੜਕਾਂ ਤੇ ਧਰਨੇ ਤੇ ਬੈਠੇ ਆ। 20 ਦਿਨ ਪਹਿਲਾਂ ਅਲਟੀਮੇਟਮ ਦਿੱਤਾ ਸੀਗਾ ਕਿ ਅਗਰ ਪੋਸਟ matric scholarship ਦਾ ਜਿਹੜਾ 64 ਕਰੋੜ ਦਾ ਘਟਾਲਾ ਆ, ਉਹਦੀ ਰਿਕਵਰੀ ਨਹੀਂ ਕਰਾਈ ਜਾਂਦੀ ਤਾਂ ਸੁਸ਼ਮਾ house ਦਾ ਘਿਰਾਓ ਕਰਾਂਗੇ। ਸੋ ਤੁਰੰਤ ਜਿਹੜਾ ਆ ਕੈਪਟਨ ਸਾਹਿਬ ਨੂੰ ਬਰਖਾਸਤ ਕਰਨਾ ਚਾਹੀਦਾ ਆ ਔਰ ਸਾਰੇ ਦਾ ਸਾਰਾ ਪੈਸਾ ਰਿਕਵਰ ਕਰਾ ਕੇ ਵਿਦਿਆਰਥੀਆਂ ਦੇ ਵਿੱਚ ਵੰਡਣਾ ਚਾਹੀਦਾ।
ਤੁਸੀਂ ਐਮਐਲਏ ਹੋ, ਸਿੱਧੇ ਤੌਰ ਤੇ ਜਵਾਕਾਂ ਦਾ ਕਿੰਨਾ ਕੁ ਨੁਕਸਾਨ ਹੋਇਆ? ਕਿਉਂਕਿ ਤੁਹਾਡੇ ਕੋਲ ਅਪਰੋਚ ਵੀ ਕਰਦੇ ਹੋਣੇ ਹੈਗੇ ਜਵਾਕ ਅਪਰੋਚ ਵੀ ਕਰਦੇ ਹੋਣੇ, ਕਿੰਨਾ ਕੁ ਨੁਕਸਾਨ ਹੋਇਆ ਜਵਾਕਾਂ ਦਾ?
ਬਹੁਤ ਵੱਡਾ ਜਿਹੜਾ ਨੁਕਸਾਨ ਆ, ਬਹੁਤ ਸਾਰੇ ਕਾਲਜ ਜਿਹੜੇ ਨੇ ਬੰਦ ਹੋ ਗਏ ਨੇ। ਜਿਹੜੇ ਗਰੀਬ ਸਟੂਡੈਂਟਸ ਜਿਹੜੇ ਸਿਰਫ ਵਜ਼ੀਫੇ ਦੇ ਸਹਾਰੇ ਆਪਣੀ ਪੜ੍ਹਾਈ ਪੂਰੀ ਕਰ ਰਹੇ ਸੀ, ਅੱਜ ਬਹੁਤ ਵੱਡਾ ਧੱਕਾ ਜਿਹੜਾ ਪਹਿਲਾਂ ਅਕਾਲੀ ਦਲ ਸਰਕਾਰ ਨੇ ਲਾਇਆ ਸੀ 1200 ਕਰੋੜ ਦਾ ਘੁਟਾਲਾ ਕਰਕੇ, ਉਹ ਅੱਜ ਧਰਮਸੋਤ ਜੀ ਨੇ ਉਹਨਾਂ ਨੂੰ ਬਹੁਤ ਵੱਡਾ ਜਿਹੜਾ ਧੱਕਾ ਲਾਇਆ 64 ਕਰੋੜ ਦਾ ਘੁਟਾਲਾ ਕਰਕੇ। ਔਰ ਵੈਸੇ ਵੀ ਸਰਕਾਰ ਦੇ ਵਿੱਚ 1850 ਕਰੋੜ ਰੁਪਏ ਦੀ ਰਾਸ਼ੀ ਆ ਜਿਹੜੀ ਕਿ ਹਲੇ ਸਟੂਡੈਂਟਸ ਦੇ ਵਿੱਚ ਵੰਡਣ ਵਾਲੀ ਬਾਕੀ ਪਈ ਆ। ਸੋ ਮਤਲਬ ਨਾ ਪੂਰਾ ਹੋਣ ਵਾਲਾ ਜਿਹੜਾ ਧੋਖਾ ਦਗਾ ਇਸ ਸਰਕਾਰ ਨੇ ਜਿੱਥੇ ਬਾਕੀ ਵਰਗਾਂ ਦੇ ਨਾਲ ਜਿਹੜੇ ਧੋਖੇ ਕਰਦੀ ਆਈ ਹੈ। ਨੌਕਰੀ ਦੀ ਗੱਲ ਕੀਤੀ ਸੀ, ਨੌਕਰੀਆਂ ਦੇ ਨਾਂ ਤੇ ਸਟੂਡੈਂਟਸ ਨੂੰ ਬੁੱਧੂ ਬਣਾਉਂਦੀ ਆ ਰਹੀ ਹੈ ਸਰਕਾਰ, ਔਰ ਇਸ ਵੇਲੇ ਦਲਿਤ ਸਟੂਡੈਂਟਸ ਦੇ ਨਾਲ ਦਲਿਤ ਵਿਰੋਧੀ ਸਰਕਾਰ ਆ ਜਿਹੜੀ, ਉਹ ਡਟ ਕੇ ਇਹਦਾ ਪੱਖ ਜਿਹੜਾ ਸਾਹਮਣੇ ਆਇਆ।
ਬਿਲਕੁਲ ਚੀਮਾ ਜੀ, ਕਿੰਨਾ ਸਟੂਡੈਂਟ ਦੇ ਫਰਕ ਕਿੰਨਾ ਕੁ ਪਿਆ ਇਹਦੇ ਤੇ ਜੇ ਦੇਖਿਆ ਜਾਵੇ ਸਟੂਡੈਂਟ?
9 ਲੱਖ ਬੱਚਾ ਜਿਹੜਾ ਹੈਗਾ ਉਹ ਪੜ੍ਹਾਈ ਤੋਂ ਵਾਂਝਾ ਹੋ ਗਿਆ। ਇਹ sadhu singh dharamsot ਦੇ ਕਾਰਨ, ਇਹ ਕੈਪਟਨ ਸਾਹਿਬ ਦੇ ਕਾਰਨ, ਇਹ ਕਾਂਗਰਸ ਪਾਰਟੀ ਸਰਕਾਰ ਦੇ ਕਾਰਨ, ਕਿਉਂਕਿ ਕਾਂਗਰਸ ਪਾਰਟੀ ਸਰਕਾਰ ਨੇ ਜਿਹੜਾ ਹੈਗਾ ਉਹ ਵਿਦਿਆਰਥੀਆਂ ਦਾ ਵਜ਼ੀਫਾ ਖਾਧਾ ਗਾ, sadhu singh dharamsot ਨੇ ਖਾਧਾ ਗਾ। ਉਹ ਲੁੱਟਿਆ ਹੋਇਆ ਪੈਸਾ ਵਿਦਿਆਰਥੀਆਂ ਦੇ ਇਹ ਸਿਸਮਾ house ਦੇ ਵਿੱਚ ਆਇਆਗਾ, ਆਹ ਜਿਹੜਾ ਘਰ ਆ ਇਹਦੇ ਵਿੱਚ ਆਇਆਗਾ, ਇੱਥੇ ਆ ਕੇ ਲੁੱਟ ਦਾ ਪੈਸਾ ਆਇਆਗਾ, ਤਾਂ ਇਹਨਾਂ ਦੇ ਘਰ ਘੇਰਨ ਆਇਆਗੇ। punjab ਦਾ ਮੁੱਖ ਮੰਤਰੀ ਪ੍ਰਾਈਵੇਟ ਘਰ 'ਚ ਰਹਿ ਕੇ ਲੋਕਾਂ ਦਾ ਲੁੱਟਿਆ ਹੋਇਆ ਪੈਸਾ ਇੱਥੇ ਜਮ੍ਹਾਂ ਕਰ ਰਿਹਾ ਹੈਗਾ। ਸੋ Aam Aadmi Party ਦੀ ਮੰਗ ਆ ਕਿ ਇਸ ਵਜ਼ੀਫਾ ਸਕੈਮ ਦੀ ਸੀਬੀਆਈ ਤੁਰੰਤ ਜਾਂਚ ਕਰੇ ਔਰ ਉਸ ਜਾਂਚ ਦੀ ਨਿਗਰਾਨੀ ਜਿਹੜੀ ਆ ਹਾਈ ਕੋਰਟ ਦਾ ਮੌਜੂਦਾ ਜੱਜ ਕਰੇ, ਤਾਂ ਜਾ ਕੇ punjab ਦੇ ਦਲਿਤਾਂ ਨੂੰ ਇਨਸਾਫ ਮਿਲ ਸਕਦਾ ਗਾ। ਔਰ ਨਾਲ ਦੀ ਨਾਲ ਜਿਹੜਾ ਹੈਗਾ ਸਾਡਾ ਮੰਗ ਆ ਕਿ punjab ਵਿਧਾਨ ਸਭਾ ਦਾ ਸੈਸ਼ਨ ਜਿਹੜਾ ਹੈਗਾ, punjab ਵਿਧਾਨ ਸਭਾ ਦਾ ਸੈਸ਼ਨ ਜਿਹੜਾ ਹੈਗਾ ਤੁਰੰਤ ਸੱਦਿਆ ਜਾਵੇ, ਜਿੱਥੇ punjab ਦੇ ਕਿਸਾਨਾਂ ਨਾਲ ਸੰਬੰਧਿਤ ਤਿੰਨ ਆਰਡੀਨੈਂਸ ਤੇ ਵਿਚਾਰ ਕੀਤੀ ਜਾਵੇ। ਔਰ punjab ਵਿਧਾਨ ਸਭਾ ਦਾ ਸੈਸ਼ਨ ਸੱਦਣ ਤੋਂ ਪਹਿਲਾਂ punjab ਸਰਕਾਰ ਸਾਰੀਆਂ ਰਾਜਨੀਤਿਕ ਪਾਰਟੀਆਂ ਦੀ ਮੀਟਿੰਗ ਬੁਲਾਵੇ, ਸਾਰੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਉਹਨਾਂ ਦੀ ਮੀਟਿੰਗ ਬੁਲਾਵੇ, ਤਾਂ ਜਾ ਕੇ ਮੈਂ ਸਮਝਦਾ punjab ਦੇ ਲੋਕਾਂ ਨੂੰ ਇਨਸਾਫ ਮਿਲ ਸਕਦਾ ਗਾ।
ਕਿਹਾ ਜਾ ਸਕਦਾ ਕਿ ਜਿਹੜੇ ਹਿਸਾਬ ਦੇ ਨਾਲ Aam Aadmi Party protest ਕਰ ਰਹੀ ਹੈਗੀ ਤਾਂ ਸਾਰੇ ਪਾਸੇ ਇਹੀ ਕਿਤੇ ਨਾ ਕਿਤੇ ਮੰਗ ਜਿਹੜੀ ਕੀਤੀ ਜਾ ਰਹੀ ਹੈਗੀ ਹੈ।
ਕਿਹਾ ਜਾ ਸਕਦਾ ਕਿ ਤਮਾਮ ਵਰਕਰ ਨੇ, ਦਲਿਤ ਸਮੁਦਾਇ ਦੇ ਵਿੱਚ ਲੋਕ ਵੀ ਨੇਗੇ ਇਹਦੇ ਵਿੱਚ ਪਹੁੰਚੇ ਨੇਗੇ ਤੇ ਨਾਲੋਂ ਨਾਲ ਕਿਹਾ ਜਾਵੇ ਤਾਂ ਜਿਹੜਾ protest ਜਿਵੇਂ ਚੱਲ ਰਿਹਾ ਹੈ, ਤਾਂ ਕਿਹਾ ਜਾ ਸਕਦਾ ਹੈ ਕਿ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਅਸੀਂ ਅੱਗੇ ਵੀ ਜਿਹੜਾ ਲੈ ਕੇ ਜਾਵਾਂਗੇ ਤੇ ਉਸ ਤੋਂ ਬਾਅਦ ਕੋਸ਼ਿਸ਼ ਹੈ ਜਿਹੜੀ ਉਹ ਸਾਡੀ ਇਹੀ ਹੈ ਕਿ ਆਖਰਕਾਰ ਇਸ protest ਦੇ ਰਾਹੀਂ ਕੰਨਾਂ ਤੱਕ ਆਵਾਜ਼ ਪਹੁੰਚਾਈ ਜਾਵੇ। ਤਾਂ ਲਈ ਤੁਹਾਨੂੰ ਹੁਣ ਦਿਖਾ ਦਿੰਦੇ ਹਾਂ ਕਿ ਦੇਖੋ, ਅੱਗੇ ਪੁਲਿਸ ਵੱਲੋਂ ਤਿਆਰੀ ਹੈ ਜਿਹੜੀ ਕੀਤੀ ਗਈ ਹੈ ਕਿ ਅੱਗੇ ਨਹੀਂ ਜਾਣ ਦਿੱਤਾ ਜਾਊਗਾ। ਦੂਜੇ ਪਾਸੇ ਬੈਰੀਕੇਡਿੰਗ ਕੀਤੀ ਗਈ ਹੈ ਤੇ ਇਹੀ ਰਸਤਾ ਜਿਹੜਾ ਮੁੱਖ ਮੰਤਰੀ captain amarinder singh ਦਾ ਜਿਹੜਾ ਨਿੱਜੀ ਨਿਵਾਸ ਹੈ ਸਿਸਵਾਂ ਫਾਰਮ house, ਉਸ ਪਾਸੇ ਨੂੰ ਇਹ ਜਾਂਦਾ। ਹਾਲਾਂਕਿ ਇਹ ਸੜਕ ਆਮ ਦਿਨਾਂ ਦੇ ਵਿੱਚ ਖੁੱਲੀ ਹੁੰਦੀ ਹੈ, ਪਰ ਕਿਉਂਕਿ ਅੱਜ protest ਹੈ ਜਿਹੜਾ ਬੁਲਾਇਆ ਹੈਗਾ ਆਮ ਆਦਮੀ ਪਾਰਟੀ ਨੇ, ਤਾਂ ਉਸ protest ਦੇ ਚੱਲਦੇ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਇਸ ਰਸਤੇ ਨੂੰ ਹੈ ਜਿਹੜਾ ਕਿ ਉਹ ਬੰਦ ਕੀਤਾ ਗਿਆ ਹੈਗਾ। ਮੇਰੀ ਗੱਲ ਮੈਂ ਨਾ ਕਲੋਜ਼ਿੰਗ ਦਿੰਦਾ ਇੱਕ ਵਾਰ ਉਹਦੀ, ਉਹ ਤਾਂ ਚਲਾਓ ਪਹਿਲਾਂ, ਕਿਉਂਕਿ ਹਜੇ ਉਹ ਚੱਲ ਜੂਗਾ, ਉਸ ਤੋਂ ਬਾਅਦ ਚ ਜਦ ਛਿੱਤਰ ਪੈਣਗੇ ਫਿਰ ਦੁਬਾਰੇ। ਹੁਣ ਤੁਹਾਨੂੰ ਦਿਖਾ ਰਹੇ ਹਾਂ ਇਹੀ ਕਿ ਆਖਰਕਾਰ ਇਹ ਸਥਿਤੀ ਬਣੀ ਕਿੱਥੇ ਹੋਈ ਹੈ। ਇਹ ਸਿਸਵਾਂ ਫਾਰਮ house ਨੂੰ ਜਾਂਦਾ ਰਸਤਾ ਹੈ। ਮੂਹਰੇ ਆਮ ਆਦਮੀ ਪਾਰਟੀ ਦੇ ਲੀਡਰ ਆਪੋਜੀਸ਼ਨ ਹਰਪਾਲ ਚੀਮਾ, ਨਾਲ ਵਿਧਾਇਕ ਨੇਗੇ ਰੁਪਿੰਦਰ ਰੂਬੀ, ਬਲਜਿੰਦਰ ਕੌਰ, ਬੀਬੀ ਸਰਬਜੀਤ ਕੌਰ ਮਾਣੂਕੇ ਜੋ ਕਿ ਡਿਪਟੀ ਲੀਡਰ ਨੇਗੇ house ਦੇ ਵਿੱਚ, ਤਾਂ ਉਹਨਾਂ ਦੇ ਵੱਲੋਂ protest ਕੀਤਾ ਜਾ ਰਿਹਾ। ਪੋਸਟ matric scholarship ਵੱਡਾ ਮਸਲਾ ਚੱਕ ਰਹੀ ਹੈ ਆਮ ਆਦਮੀ ਪਾਰਟੀ ਕਿ ਇਹ ਵੱਡੇ ਮਸਲੇ ਦੇ ਤੌਰ ਤੇ ਸਰਕਾਰ ਨਹੀਂ ਲੈ ਰਹੀ ਹੈਗੀ। ਹਾਲਾਂਕਿ ਸਾਰੇ ਪਾਸੇ ਪੁਲਿਸ ਨੇ ਟ੍ਰੈਫਿਕ ਹੈ ਜਿਹੜੀ ਉਹਨੂੰ ਵੀ ਡਾਇਵਰਟ ਕੀਤਾ ਹੈਗਾ ਤਾਂ ਕਿ ਲੋਕ ਪਰੇਸ਼ਾਨ ਨਾ ਹੋਣ। ਤੇ ਕਿਹਾ ਜਾ ਸਕਦਾ ਹੈ ਕਿ ਇਸ protest ਨੂੰ ਲੈ ਕੇ ਹਾਲਾਂਕਿ ਅਜੇ ਆਮ ਆਦਮੀ ਪਾਰਟੀ ਬੈਠੀ ਹੈ protest ਤੇ, ਦੇਖਾਂਗੇ ਕਿ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ ਜਾਂ ਫਿਰ ਉਰੇ ਸਿੰਬੋਲਿਕ protest ਦੇ ਤੌਰ ਤੇ ਕਰਕੇ ਵਾਪਸੀ ਹੋਏਗੀ। ਵੀਡੀਓ ਜਰਨਲਿਸਟ ਕਮਲ ਦੇ ਨਾਲ ਸੁਮੀਤ ਸਿੰਘ ਜੋਸ਼ੀ, daily post punjabi, chandigarh.